ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਆ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵਿਦ ਦੁਪੱਟਾ ਸੂਟ। ਜੋ ਆਪਣੇ ਚੈਨਲ ਤੇ ਫਸਟ ਟਾਈਮ ਆਏ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਤਾਂ ਕਿ ਆਪਾਂ ਵੱਧ ਤੋਂ ਵੱਧ ਭੈਣਾਂ ਦਾ ਫਾਇਦਾ ਕਰ ਸਕੀਏ। ਅੱਜ ਦਾ ਮਾਲ ਹੈ ਜਿਹੜਾ ਤੁਹਾਡਾ ਅਨਸ਼ਾਰਟਡ ਮਾਲ ਰਹੂਗਾ ਜੀ ਸਾਰਾ। ਸਾਰੇ ਜਿੰਨੇ ਵੀ ਅੱਜ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ, ਅਨਸ਼ਾਰਟਡ ਰਹਿਣਗੇ, ਸਿੰਗਲ ਸਿੰਗਲ ਸੂਟ ਰਹੂਗਾ ਜੀ। ਇਹਦੇ ਵਿੱਚ ਹੋਰ ਤੁਹਾਨੂੰ ਕੋਈ ਕਲਰ ਵਗੈਰਾ ਨਹੀਂ ਮਿਲੂਗਾ। ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਅਨਸ਼ਾਰਟਡ ਰਹਿਣਗੇ ਸਾਰੇ। ਹਾਂਜੀ, ਆ ਆਪਣੇ ਕੋਲੇ ਫਸਟ ਆ ਗਿਆ ਜੀ, ਫਸਟ ਡਿਜ਼ਾਈਨ, ਸਿੰਗਲ ਕਲਰ ਤੇ ਆ ਇਸ ਦੇ ਫਰੰਟ ਤੇ ਵਰਕ ਹੈ। ਮੈਂ ਥੋੜਾ ਜ਼ੂਮ ਕਰਕੇ ਦਿਖਾਓ ਬੇਟਾ ਵਰਕ। ਆ ਵਰਕ ਆ ਗਿਆ ਜੀ। ਇਹ ਹੈਗਾ ਮਸਟਰਡ ਕਲਰ, ਫਰੰਟ ਤੇ ਵਰਕ ਦੀ ਬੇਲ ਕਰੀ ਹੋਈ ਹੈ ਜੀ। ਆਹ ਫਲਾਵਰ ਨੇ ਜਿਹੜੇ ਦੋ, ਇਹ ਵੀ ਵਰਕ ਦੇ ਨੇ ਤੇ ਆਹ ਟਾਈ ਵੀ ਹੈ ਜਿਹੜੀ, ਇਹ ਵਰਕ ਦੀ ਬਣੀ ਹੋਈ ਹੈ। ਸਾਰਾ ਮਸ਼ੀਨ ਵਰਕ ਕਰਿਆ ਹੋਇਆ ਜੀ। ਆਹ ਹੈਗੀ ਜਿਹੜੀ ਇਹ ਪ੍ਰਿੰਟਿੰਗ ਆ ਗਈ। ਪ੍ਰਿੰਟਿੰਗ ਹੈ ਜਿਹੜੀ ਉਹ ਥ੍ਰੀ ਡੀ ਹੁੰਦੀ ਹੈ ਜੀ, ਡਿਜੀਟਲ ਪ੍ਰਿੰਟਿੰਗ। ਡਿਜੀਟਲ ਪ੍ਰਿੰਟਿੰਗ ਵਾਲੇ ਸੂਟ ਨੇ ਜੀ ਇਹ। ਆਹ ਵਾਲੀਆਂ ਆ ਜਾਣਗੀਆਂ ਬਾਜੂ ਤੇ ਬੈਕ ਹੈਗੀ ਹੈ ਜਿਹੜੀ ਇਸ ਸੂਟ ਦੀ, ਵਰਕ ਨਹੀਂ ਆਊਗਾ, ਡਿਜ਼ਾਈਨ ਨਹੀਂ ਆਊਗਾ, ਪ੍ਰਿੰਟਿੰਗ ਸੇਮ ਬੈਕ ਤੇ ਵੀ ਆਊਗੀ ਜੀ। ਤੇ ਇਸ ਦੀ ਰਹੂਗੀ ਜੀ ਬਾਟਮ, ਸੇਮ ਬੇਸ ਦੀ ਬਾਟਮ ਰਹੂਗੀ, ਸੁਪੀਰੀਅਰ ਕਾਟਨ ਹੈ ਜੀ। ਆ ਰਹੂਗਾ ਜੀ ਇਸ ਦਾ ਪਿਓਰ ਦਾ ਦੁਪੱਟਾ, ਇਹ ਪਿਓਰ ਦਾ ਦੁਪੱਟਾ ਰਹੂਗਾ ਜੀ। ਕੱਟ ਹੈਗੀ ਹੈ ਜਿਹੜੀ ਉਹ ਢਾਈ ਮੀਟਰ ਰਹੂਗੀ ਜੀ ਦੁਪੱਟੇ ਦੀ। ਪੂਰਾ ਖੁੱਲਾ ਡੁੱਲਾ ਬਹੁਤ ਸੋਹਣਾ ਦੁਪੱਟਾ ਜੀ, ਬਹੁਤ ਸੋਹਣਾ ਕਲਰ ਹੈ। ਔਰ ਸੈਕੰਡ ਕਲਰ ਆ ਗਿਆ ਜੀ ਆਪਣੇ ਕੋਲ, ਇਹ ਨਾ ਵਾਈਨ ਚਾਕਲੇਟ ਕਲਰ ਹੈ ਜੀ, ਡਾਰਕ ਹੈਗਾ ਗਾ, ਵਾਈਨ ਜਾਂ ਚਾਕਲੇਟ ਕਲਰ ਆ ਗਿਆ। ਇਸ ਦੇ ਉੱਪਰ ਵਰਕ ਹੈਗਾ ਜਿਹੜਾ ਓਨਲੀ ਆ ਫਲਾਵਰ ਦਾ ਆਊਗਾ ਜੀ। ਆ ਫਲਾਵਰ ਹੈ ਜਿਹੜਾ ਇਹ ਵਰਕ ਦਾ ਆਊਗਾ ਜੀ। ਇਸ ਦੇ ਵਿੱਚ ਇੱਕ ਟਾਈ ਆਊਗੀ ਜੀ ਨੈਕ ਤੇ, ਨੈਕ ਤੇ ਟਾਈ ਆਊਗੀ, ਬਾਕੀ ਸਾਰੀ ਹੀ ਪ੍ਰਿੰਟਿੰਗ ਹੈਗੀ ਹੈ। ਬੈਕ ਹੈਗੀ ਹੈ ਜਿਹੜੀ ਉਹ ਸਾਰੀ ਇਸ ਤਰ੍ਹਾਂ ਆਊਗੀ ਜੀ ਪ੍ਰਿੰਟਿੰਗ। ਆ ਇਸ ਦੀਆਂ ਬਾਜੂ ਰਹਿਣਗੀਆਂ ਜੀ, ਆ ਇਸ ਦੀਆਂ ਬਾਜੂ ਰਹਿਣਗੀਆਂ।
ਔਰ ਪਲੇਨ ਰਹੂਗੀ ਜੀ ਇਸ ਦੀ ਬਾਟਮ। ਵਧੀਆ ਸੋਹਣੇ ਯੂਨੀਕ ਜਿਹੇ ਪੀਸ ਨੇ ਜੀ। ਜਿੰਨਾ ਭੈਣਾਂ ਨੇ ਲੈਣੇ ਨੇ, ਪਲੀਜ਼ ਜਲਦੀ ਆਰਡਰ ਕਰ ਦਿਓ ਜੀ। ਆ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਦੁਪੱਟਾ ਹੈ ਤੇ ਸੂਟ ਵੀ ਬਹੁਤ ਸੋਹਣਾ ਹੈ। ਇਸ ਦੇ ਵਿੱਚ ਇਹੀ ਕਲਰ ਆਊਗਾ ਜੀ। ਅੱਗੇ ਆ ਗਿਆ ਜੀ ਆਪਣੇ ਕੋਲੇ ਮਾਊਸ ਕਲਰ। ਮਾਊਸ ਕਲਰ ਇਸ ਦੇ ਉੱਤੇ ਸਾਰੇ ਫਰੰਟ ਤੇ ਬੂਟੀਜ਼ ਬਣੀਆਂ ਹੋਈਆਂ ਨੇ ਆਪਣੇ ਘੇਰੇ ਤੇ। ਆ ਬੂਟੀਜ਼ ਵਰਕ ਦੀਆਂ ਨੇ, ਸਾਰਾ ਵਰਕ ਹੈ ਜੀ ਇਹ। ਤੇ ਆ ਜਿਹੜਾ ਇਸ ਦੇ ਉੱਪਰ ਪੈਨਲ ਜਾ ਰਿਹਾ, ਇਹ ਵੀ ਵਰਕ ਹੈ ਜੀ। ਔਰ ਆਹ ਪੈਨਲ ਵੀ ਵਰਕ ਹੈ। ਇੱਕ ਫਲਾਰ ਯਹਾਂ ਪੇ ਬਣਿਆ ਹੋਇਆ ਤੇ ਆ ਆ ਗਿਆ ਜੀ ਨੈਕ ਤੇ ਬਹੁਤ ਵਰਕ ਕਰਿਆ ਹੋਇਆ ਜੀ ਇਸ ਤੇ। ਆ ਇਸ ਦੀਆਂ ਬਾਜੂ ਰਹਿਣਗੀਆਂ, ਬਾਜੂ ਤੇ ਵਰਕ ਨਹੀਂ ਹੁੰਦਾ, ਬੈਕ ਹੈ ਜਿਹੜੀ ਓਨਲੀ ਪ੍ਰਿੰਟਡ ਰਹੂਗੀ ਜੀ ਇਸ ਦੀ। ਪੱਕੇ ਰੰਗਾਂ ਵਾਲੇ ਸੂਟ ਨੇ ਜੀ ਇਹ ਸਾਰੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੁਪੱਟਾ ਦੇਖੋ ਕਿੰਨਾ ਸੋਹਣਾ ਜੀ ਇਸ ਦਾ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਇਹ ਮਾਊਸ ਕਲਰ ਆ ਗਿਆ ਜੀ, ਇਹ ਹੈਗਾ ਜੀ ਮਾਊਸ ਕਲਰ। ਜਿਹੜੀ ਸ਼ਰਟ ਦੀ ਲੈਂਥ ਹੈ ਇਹਦੇ ਵਿੱਚ ਸੰਤਾਲੀ ਤੋਂ ਲੈ ਕੇ ਉਨੰਜਾ ਤੱਕ ਹੈ, ਸੰਤਾਲੀ ਤੋਂ ਲੈ ਕੇ ਉਣੰਜਾ ਤੱਕ ਲੈਂਥ ਹੈ ਜੀ ਇਸ ਦੀ। ਜਿਨ੍ਹਾਂ ਨੇ ਤਾਂ ਮਤਲਬ ਕਿ ਲੈਂਥ ਇੰਨੀ ਬਣਾਉਣੀ ਆ ਉਹਨਾਂ ਲਈ ਤਾਂ ਵਧੀਆ ਈਜੀ ਹੈਗਾ ਜੀ। ਜਿਨ੍ਹਾਂ ਨੇ ਲੈਂਥ ਘੱਟ ਬਣਾਉਣੀ ਹੈ ਤਾਂ ਤੁਸੀਂ ਇਸ ਤੋਂ ਉੱਪਰੋਂ ਅੱਗੇੋਂ ਫੋਲਡ ਕਰ ਸਕਦੇ ਹੋ ਤਾਂ ਕਿ ਓਨਲੀ ਵਰਕ ਜਾਂ ਤੁਸੀਂ ਜਿਹੜਾ ਉਹ ਰੱਖ ਲਓ ਅੱਗੇ, ਤੇ ਬਾਕੀ ਤੁਹਾਡੇ ਕੋਲੋਂ ਆਪਣੇ ਸਾਈਜ਼ ਦਾ ਤੁਸੀਂ ਇਹਨੂੰ ਜਿਵੇਂ ਮਰਜ਼ੀ ਤਿਆਰ ਕਰ ਸਕਦੇ ਹੋ ਜੀ। ਆ ਗਿਆ ਜੀ ਆਪਣੇ ਕੋਲੇ ਗ੍ਰੇ ਕਲਰ। ਇਹ ਆ ਗਿਆ ਜੀ ਆਪਣੇ ਕੋਲ ਗ੍ਰੇ ਕਲਰ। ਪੈਟਰਨ ਲਗਭਗ ਸਾਰਿਆਂ ਦਾ ਸੇਮ ਹੀ ਹੈ। ਇਹ ਲੇਸਿਸ ਨਹੀਂ ਲੱਗੀਆਂ ਹੋਈਆਂ, ਦੇਖਣ ਨੂੰ ਤੁਹਾਨੂੰ ਸ਼ਾਇਦ ਲੇਸਿਸ ਲੱਗ ਰਹੀਆਂ ਹੋਣ, ਪ੍ਰਿੰਟਿੰਗ ਹੀ ਹੈ। ਆਹ ਪ੍ਰਿੰਟਿੰਗ ਹੀ ਹੈ। ਇਸ ਦੇ ਫਲਾਰ ਇੱਥੇ ਹੀ ਪਾਇਆ ਹੋਇਆ ਜੀ, ਆਹ ਫਲਾਰ ਪਾਇਆ ਹੋਇਆ। ਆਹ ਸਾਰੀਆਂ ਬੂਟੀਜ਼ ਨੇ ਜਿਹੜੀਆਂ ਇਹ ਵੀ ਵਰਕ ਦੀਆਂ ਨੇ ਜੀ, ਤੇ ਆਹ ਨੈਕ ਹੈ ਜਿਹੜਾ ਇਹ ਵੀ ਵਰਕ ਨਾਲ ਬਣਿਆ ਹੋਇਆ। ਬਾਕੀ ਸਾਰਾ ਜਿਹੜਾ ਤੁਹਾਨੂੰ ਐ ਲੱਗਦਾ ਨਾ ਇਸ ਦੇ ਵਿੱਚ ਵਾਈਟ ਜਿਹਾ ਦਿਸ ਰਿਹਾ, ਇਹ ਲੇਸਿਸ ਨਹੀਂ ਹੈਗੀਆਂ ਜੀ, ਇਹ ਪ੍ਰਿੰਟਿੰਗ ਹੈ। ਤੇ ਆਹ ਆਣਗੀਆਂ ਜੀ ਬਾਜੂ, ਇਹ ਬਾਜੂ ਬਣਨਗੀਆਂ।
ਔਰ ਆ ਰਹੂਗੀ ਜੀ ਇਸ ਦੀ ਬਾਟਮ ਗ੍ਰੇ ਕਲਰ ਦੀ ਤੇ ਔਰ ਆ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਦੁਪੱਟਾ ਹੈ ਜੀ। ਡਬਲ ਡਾਈ ਵੀ ਹੈ ਤੇ ਪ੍ਰਿੰਟ ਵੀ ਹੈ ਜੀ, ਪ੍ਰਿੰਟ ਵੀ ਹੈਗਾ ਤੇ ਡਬਲ ਡਾਈ ਵੀ ਹੈ। ਇਹ ਦੁਪੱਟਾ ਰਹੂਗਾ ਜੀ ਇਸ ਦਾ। ਦੁਪੱਟੇ ਤੇ ਵੀ ਨਾ ਐ ਲੱਗਦਾ ਜੀ ਜਿਵੇਂ ਆਹ ਵਾਲੀ ਹੈਗੀ ਹੈ ਲੇਸ ਹੈ, ਲੇਸ ਨਹੀਂ ਹੈਗੀ, ਓਨਲੀ ਪ੍ਰਿੰਟ ਹੈ ਜੀ। ਇਹ ਡਿਜੀਟਲ ਪ੍ਰਿੰਟ ਵਾਲੇ ਸੂਟ ਨੇ ਜੀ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ। ਜਿਨ੍ਹਾਂ ਨੇ ਲੈਣੇ ਨੇ ਪਲੀਜ਼ ਜਲਦੀ ਸਕਰੀਨਸ਼ਾਟ ਲਿਓ ਤੇ ਸੈਂਡ ਕਰਿਓ ਜੀ। ਆ ਗਿਆ ਜੀ ਆਪਣੇ ਕੋਲੇ ਬਲੈਕ ਕਲਰ। ਇਹ ਬਲੈਕ ਕਲਰ ਆ ਗਿਆ ਜੀ। ਇਹ ਬਲੈਕ ਕਲਰ ਹੈਗਾ ਜਿਹੜਾ ਆਪਾਂ ਨੇ ਤੁਹਾਨੂੰ ਦਿਖਾਇਆ ਸੀ, ਆਹ ਵਾਲਾ ਮਾਊਸ ਕਲਰ ਦਿਖਾਇਆ ਸੀ ਨਾ। ਹਾਂਜੀ, ਆਹ ਮਾਊਸ ਕਲਰ ਹੈ ਨਾ ਜਿਹੜਾ, ਇਹਦੇ ਨਾਲ ਦਾ ਜੀ ਗ੍ਰੇ ਕਲਰ। ਆਹ ਮਾਊਸ ਕਲਰ ਨਾਲ ਦਾ ਹੈਗਾ ਇਹ ਗ੍ਰੇ ਕਲਰ ਜਿਹੜਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾ ਚੁੱਕੇ ਹਾਂ, ਸੋ ਇਸ ਲਈ ਆਪਾਂ ਇਹਨੂੰ ਨਹੀਂ ਖੋਲ੍ਹਿਆ। ਹਾਂਜੀ, ਅੱਗੇ ਆ ਗਿਆ ਜੀ ਆਪਣੇ ਕੋਲੇ ਮਸਲੀਨ ਦੁਪੱਟੇ ਵਾਲਾ ਸੂਟ। ਇਹ ਆਲ ਓਵਰ ਸੂਟ ਰਹੂਗਾ ਜੀ। ਆ ਇਸ ਦੀ ਪ੍ਰਿੰਟਿੰਗ ਰਹੂਗੀ ਜੀ। ਹਾਂਜੀ, ਆ ਇਸ ਦਾ ਆ ਗਿਆ ਜੀ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ। ਇਹ ਮਸਲੀਨ ਦੇ ਦੁਪੱਟੇ ਵਾਲਾ ਸੂਟ ਹੈ ਜੀ। ਇਸ ਦੇ ਨਾਲ ਮਸਲੀਨ ਦਾ ਦੁਪੱਟਾ ਰਹੂਗਾ ਜੀ। ਆਲ ਓਵਰ ਸੂਟ ਰਹੂਗਾ, ਪੰਜ ਮੀਟਰ ਕੱਟ ਦਾ ਸੂਟ ਹੈ ਜੀ, ਢਾਈ ਮੀਟਰ ਕੱਟ ਦਾ ਰਹੂਗਾ ਇਸ ਦਾ ਦੁਪੱਟਾ। ਆ ਵੀ ਆਲ ਓਵਰ ਸੂਟ ਹੀ ਰਹੂਗਾ ਜੀ। ਤੇ ਫੋਰ ਸਾਈਡ ਦਾ ਇਸ ਦਾ ਬਹੁਤ ਸੋਹਣਾ ਦੁਪੱਟਾ ਰਹੂਗਾ ਜੀ। ਕਲਰ ਕੰਟਰਾਸਟ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ ਇਹਨਾਂ ਦਾ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ ਤੇ ਕਲਰ ਮੈਚਿੰਗ ਕਿੰਨੀ ਸੋਹਣੀ ਹੈ। ਹਾਂਜੀ, ਇਹ ਸਨ ਆਪਣੀ ਵੀਡੀਓ ਦੇ ਅੱਜ ਦੇ ਸੂਟ ਜੀ। ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ।